ਇਹ ਜਿਹੜੀ ਹੈਗੀ ਹੈ ਸੈਂਟਰਲਾਈਜ਼ਡ ਪ੍ਰੋਸੈਸ ਹੈਗੀ ਹੈ। ਸਾਡੇ ਕੋਲੋਂ ਹੈੱਡਕੁਆਟਰ ਨੇ ਸਾਡੇ ਕੋਲੋਂ ਇੰਟੀਮੇਸ਼ਨ ਮੰਗੀ ਹੈ, ਇਨਫੋਰਮੇਸ਼ਨ ਮੰਗੀ ਹੈ। ਸਾਡੇ ਕੋਲੋਂ 13 ਜਿਹੜੀਆਂ FIRs ਨੇ ਸਾਡੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹਿਆਂ 'ਚ, ਉਹਦੇ 'ਚ ਵੱਖ-ਵੱਖ ਕੇਸਿਸ 'ਚ ਉਹ ਵਾਂਟਡ ਹੈਗਾ, ਅਕਿਊਜ਼ਡ ਹੈ ਸਾਡਾ, ਤੇ ਅਸੀਂ ਉਹਦੇ ਅਗੇਂਸਟ ਇਹ ਜਿਹੜੀ ਹੈਗੀ ਹੈ ਅਸੀਂ ਡਿਟੇਲ ਸੈਂਡ ਕਰ ਦਿੱਤੀ ਹੈ ਤੇ that will be shared with the central agencies ਜਿਹੜੀਆਂ ਪਰਸਿਊ ਕਰਨਗੀਆਂ ਇਹਨੂੰ ਇੱਥੇ
ਸਟੇਟ ਗਵਰਨਮੈਂਟ ਦਾ, ਸਟੇਟ ਪੁਲਿਸ ਦਾ ਕਿੰਨਾ ਰੋਲ ਰਿਹਾ ਜੀ ਹੈਪੀ ਪਛੀਆਂ ਨੂੰ ਵਾਪਸ ਲਿਆਉਣ ਦੇ ਜਾਂ?
ਦੇਖੋ ਜੀ, ਜਿਵੇਂ ਸਾਡੇ ਮਾਣਯੋਗ DGP ਸਾਹਿਬ ਨੇ ਦੱਸਿਆ ਕਿ ਬਹੁਤ ਹੀ ਬਰੀਕੀ ਨਾਲ ਟਾਈਮ ਟੂ ਟਾਈਮ ਜਿਹੜੀ ਪੰਜਾਬ ਪੁਲਿਸ ਦੀ team under the leadership of Shri Gaurav Yadav ji, ਉਹਨਾਂ ਨੇ ਹਰ ਤਰੀਕੇ ਨਾਲ ਸੈਂਟਰਲ ਏਜੰਸੀਜ਼ ਦਾ ਸਹਿਯੋਗ ਦਿੱਤਾ। ਜਿਹੜੀ ਵੀ ਇਨਫੋਰਮੇਸ਼ਨ ਸੀਗੀ, ਇਮੀਡੀਏਟਲੀ ਪਾਸ ਔਨ ਕਰਦੇ ਰਹੇ।
ਕਿਹਦੇ ਬਾਰੇ?
ਤੇ ਜਿਹੜੇ ਹੈਪੀ ਪਛੀਆਂ ਬਾਰੇ, ਤੇ ਉਹਦੇ ਹੀ ਸਦਕਾ ਜਿਹੜੀਆਂ ਸਾਡੀਆਂ ਸੈਂਟਰਲ ਏਜੰਸੀਜ਼ ਹੈ, ਉਹਨੂੰ ਉੱਧਰ FBI ਕੋਲੋਂ ਐਪਰੀਹੈਂਡ ਕਰਵਾਇਆ।
ਤੇ ਕਦੋਂ ਤੱਕ ਸਰ, ਇਹ ਕਦੋਂ ਤੱਕ ਐਕਸਟ੍ਰਾਡਿਟੀ ਹੋਏਗੀ, ਇਹਦੇ ਵਿੱਚ ਕੋਈ ਜਾਣਕਾਰੀ ਮਿਲੀ ਹੈ ਜੀ ਕੁਝ?
ਦੇਖੋ ਜੀ, ਇਹ ਡਿਊ ਕੋਰਸ ਆਫ ਟਾਈਮ 'ਚ ਪੂਰਾ ਪ੍ਰੋਸੀਜਰ ਆਫ ਲਾਅ ਹੈ, ਉਹ ਜਦੋਂ ਫੋਲੋ ਹੋਏਗਾ, ਉਹ within due course of time ਤੁਹਾਨੂੰ ਪਤਾ ਚੱਲ
ਸਰ, ਕਿਹਾ ਕਿ ਉਹ ਇੱਕ ਤਰ੍ਹਾਂ ਦਾ ਡੰਕੀ ਲਾ ਕੇ ਉੱਥੇ ਗਿਆ ਸੀ, ਕਿਉਂਕਿ FBI ਨੇ ਜੋ ਟਵੀਟ ਕੀਤਾ, ਉਹਨਾਂ ਕੋਲ ਕੋਈ ਰੈਲੇਵੈਂਸੀ ਨਹੀਂ ਸੀ ਕਿ ਉੱਥੇ ਰਹਿ ਸਕਦੇ।
ਬਿਲਕੁਲ ਜੀ, ਜਿਹੜੀ ਹੈਗੀ ਹੈ ਉਹਨਾਂ ਦੇ ਲਾਜ਼ ਦੇ ਅਗੇਂਸਟ ਸੀਗਾ ਚੱਲ ਰਿਹਾ ਉਹ, ਇਸੇ ਲਈ ਉਹਨਾਂ ਨੇ ਐਪਰੀਹੈਂਡ ਕੀਤਾ।
ਡੋਜ਼ੀਅਰ ਸਰ, ਅੰਮ੍ਰਿਤਸਰ ਪੁਲਿਸ ਦਾ ਹੀ ਸੈਪਟ ਹੋਇਆ ਨਾ ਹੈਪੀ ਪਛੀਆਂ ਦੇ ਮਾਮਲੇ, ਜਿਹੜਾ ਮੈਡਮ DC ਦੇ ਥਰੂ ਭੇਜਿਆ, ਅੰਮ੍ਰਿਤਸਰ ਰੂਰਲ ਪੁਲਿਸ ਨੇ ਹੀ ਦੱਸਿਆ ਜਾਂ ਹੋਰ ਵੀ ਕਿਤੇ ਕੇਸ ਸੀ?
ਦੇਖੋ, ਇਹਦੇ ਅਗੇਂਸਟ ਬਹੁਤ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਜਿਹੜੀਆਂ ਸਾਡੇ ਏਜੰਸੀਜ਼ ਨੇ, ਉਹਨਾਂ ਦੇ ਪੁਲਿਸ ਸਟੇਸ਼ਨਸ, ਉਹਦੇ 'ਚ ਕੇਸਿਸ ਰਜਿਸਟਰਡ ਨੇ ਤੇ ਸਾਰਿਆਂ ਦਾ ਇਹ ਜਿਹੜਾ ਇਕੱਠਿਆਂ ਦੇ ਰਲ ਮਿਲ ਕੇ ਟੀਮ ਵਰਕ ਦਾ ਸਦਕਾ ਹੈਗਾ ਹੈ ਕਿ ਜਿਹੜਾ
ਸਰ, ਇੱਕ ਬਹੁਤ ਵੱਡੀ ਗੱਲ ਹੈ, ਇੱਕ America ਵੱਲੋਂ FBI ਬਹੁਤ ਵੱਡੀ ਏਜੰਸੀ ਹੈ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਪੰਜਾਬ ਇੰਡੀਆ ਦੇ ਵਿੱਚ ਇਸ ਵਿਅਕਤੀ ਵੱਲੋਂ ਅੱਤਵਾਦੀ ਹਮਲੇ ਕੀਤੇ ਗਏ ਜਾਂ ਗ੍ਰਨੇਡ ਅਟੈਕ ਕੀਤੇ ਗਏ। ਇਹ ਸਾਰੀ ਜਾਣਕਾਰੀ ਪੁਲਿਸ ਜਿਹੜੀ ਸੀਗੀ, ਇਹ ਤੁਸੀਂ ਕੇਂਦਰ ਏਜੰਸੀਜ਼ ਨਾਲ ਰਲ ਕੇ ਉਹਨਾਂ ਨੂੰ ਦੱਸ ਰਹੇ ਸੀਗੇ ਕਿ ਸਾਨੂੰ ਇਸ ਵਿਅਕਤੀ ਦੀ ਲੋੜ ਹੈ? ਮਤਲਬ ਇਹ ਕਾਫੀ ਲੰਮਾ ਸਮਾਂ ਤੋਂ ਪ੍ਰੋਸੈਸ ਚੱਲ ਰਿਹਾ ਸੀ।
ਦੇਖੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸਾਡੇ ਮਾਣਯੋਗ DGP ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀ ਲੀਡਰਸ਼ਿਪ ਹੇਠ ਅਸੀਂ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਸੀਗੀ, ਅਸੀਂ ਸਾਰੀਆਂ ਸਰ ਨੂੰ ਦੱਸ ਕੇ ਸਰ ਦੀ ਜਿਹੜੀ ਲੀਡਰਸ਼ਿਪ ਦੇ ਅੰਡਰ ਅਸੀਂ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕਰਦੇ ਰਹੇ ਹਾਂ, ਜਿਹਦੇ ਸਦਕਾ ਇਹ ਜਿਹੜਾ ਹੈ ਐਪਰੀਹੈਂਸ਼ਨ ਹੈ ਉਹਦੀ ਪੋਸੀਬਲ।
ਮਤਲਬ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ ਇਹ process।
ਬਿਲਕੁਲ ਜੀ, ਇਹ ਜਿਹੜੀ ਟਾਈਮ ਟੂ ਟਾਈਮ ਇਮੀਡੀਏਟ ਸਾਡੀ ਇਨਫੋਰਮੇਸ਼ਨ ਸ਼ੇਅਰਿੰਗ ਜਿਹੜੀ ਹੁੰਦੀ ਰਹੀ ਹੈ, ਇਸੇ ਕਰਕੇ ਜਿਹੜੀਆਂ ਸੈਂਟਰਲ ਏਜੰਸੀਜ਼ ਇਹਨੂੰ ਐਪਰੀਹੈਂਡ ਕਰਨ 'ਚ
ਇਹਨੂੰ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਜਿਸ ਤਰੀਕੇ ਨਾਲ ਸਟੇਟ ਪੁਲਿਸ ਨੂੰ ਰਿਕੋਗਨਾਈਜ਼ ਕੀਤਾ ਗਿਆ ਔਰ ਅੱਜ ਇੱਕ ਗੱਲ ਆਊਟਕਮ ਸਾਹਮਣੇ ਆਇਆ?
ਦੇਖੋ ਜੀ, ਇਹ ਬਹੁਤ ਹੀ ਵੱਡੀ ਚੁਣੌਤੀ ਸੀਗੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ, ਪ੍ਰੋਫੈਸ਼ਨਲ ਤਰੀਕੇ ਨਾਲ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਪੰਜਾਬ ਪੁਲਿਸ ਨੇ ਇਹ ਕੰਮ ਕਰਦੇ ਹੋਏ ਇਹ ਜਿਹੜਾ ਇਹ ਵਧੀਆ ਕੰਮ ਕੀਤਾ।
ਜੀਵਨ ਫੌਜੀ ਵੀ ਹੈ, ਜੀਵਨ ਫੌਜੀ ਵੀ ਹੈ ਇੱਕ ਬੰਦਾ।
ਜੀਵਨ ਫੌਜੀ ਦਾ ਵੀ ਸਰ ਮੰਗਵਾਇਆ ਸੀ।
ਦੇਖੋ ਜੀ, ਜਿਹੜੇ ਜਿਹੜੇ ਸਾਡੇ ਰੋਗ ਐਲੀਮੈਂਟਸ ਨੇ, ਜਿਹੜੇ ਗੈਂਗਸਟਰ ਐਲੀਮੈਂਟਸ ਨੇ, ਜਿਹੜੇ ਇਹ ਅੱਤਵਾਦੀ ਐਲੀਮੈਂਟਸ ਨੇ, ਅਸੀਂ ਉਹਨਾਂ ਦੀਆਂ ਸਾਰਿਆਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਹੈਗੀਆਂ ਉਹ ਏਜੰਸੀਜ਼ ਨਾਲ ਵੱਖ-ਵੱਖ ਟਾਈਮ ਤੇ ਸ਼ੇਅਰ ਕਰਦੇ ਰਹੇ ਹਾਂ।
ਇਨਫੋਰਮੇਸ਼ਨ ਸ਼ੇਅਰ ਕੀਤੀ, 6 ਪਿਸਟਲ ਰਿਕਵਰ ਕੀਤੇ ਮਾਵਾ ਪਿੰਡ ਤੋਂ ਪੰਜਾਬ ਪੁਲਿਸ ਨਾਲ ਜੁਆਇੰਟ ਆਪਰੇਸ਼ਨ।
ਜੀ, ਅਸੀਂ ਕੱਲ ਵੀ FIR register ਕੀਤੀ ਹੈਗੀ ਹੈ, ਜਿਹਦੇ 'ਚ ਦੋ ਕੇਸਿਸ 'ਚ ਸਾਡੇ ਕੋਲ 9 ਪਿਸਟਲਸ ਰਿਕਵਰ ਹੋਏ ਨੇ।
ਸਰ, ਇੱਕ ਲਾਸਟ ਕੁਐਸਚਨ ਹੈ। ਤੁਸੀਂ ਜਿਵੇਂ ਫੜ ਰਹੇ ਹੋ ਹੈਪੀ ਪਛੀਆ ਦੇ ਜਿਹੜੇ ਉਹਦੇ ਐਸੋਸੀਏਟਸ ਨੇ ਜਾਂ ਉਹ, ਸਰ, ਉਹ ਵਿੱਚ ਕੀ ਗੱਲ ਕੀ ਸਾਹਮਣੇ ਆ ਰਹੀ ਹੈ, ਲਾਲਚ ਕੀ ਦਿੱਤਾ ਜਾ ਰਿਹਾ? ਸਾਨੂੰ ਇਹ ਗੱਲ ਇਨਫੋਰਮੇਸ਼ਨ ਪਤਾ ਲੱਗੀ ਹੈ, ਕੁਝ ਯੂਪੀ ਤੋਂ ਵੀ ਵਿਅਕਤੀ ਇੱਥੇ ਲਿਆ ਕੇ ਉਹਨਾਂ ਕੋਲੋਂ ਵੀ ਕਰਵਾਇਆ ਜਾ ਰਿਹਾ ਜੀ, ਜਿਸ ਤਰ੍ਹਾਂ ਗ੍ਰਨੇਡ ਅਟੈਕ ਹੋ ਗਏ।
ਦੇਖੋ ਜੀ, ਇਹ ਸਾਰਾ ਦਾ ਸਾਰਾ they have only one single intention on their mind, ਉਹ ਹੈਗਾ ਪੈਸਾ।
ਲਾਲਚ ਕੀ ਦਿੱਤਾ ਜਾ ਰਿਹਾ ਨੌਜਵਾਨਾਂ ਨੂੰ?
ਇਹ ਸਾਰਾ ਦਾ ਸਾਰਾ ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ ਕਿਸੇ ਚੀਜ਼ ਦੇ ਪਿੱਛੇ।
ਜੀ।
ਇਹਨਾਂ ਦਾ ਕੋਈ ਮਨਸ਼ਾ ਸਿਰਫ ਇੱਕ ਹੈ, ਪੈਸਾ। ਤੇ ਮੈਂ ਇਹ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹ ਤੁਹਾਡਾ ਨਾਜਾਇਜ਼ ਫਾਇਦਾ ਚੱਕ ਕੇ, ਤੁਹਾਨੂੰ ਲਾਲਚ ਦੇ ਕੇ, ਤੁਹਾਡਾ ਮਿਸਯੂਜ਼ ਕਰਕੇ ਇਹ ਤੁਹਾਡੇ ਜਿਹੜੇ ਕਰੀਅਰ ਨੇ, ਤੁਹਾਡੀ ਲਾਈਫ ਨੂੰ ਸਪੋਇਲ ਕਰ ਰਹੇ ਨੇ। ਤੁਸੀਂ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਤੁਹਾਨੂੰ ਗੁੰਮਰਾਹ ਕਰਕੇ ਤੁਹਾਨੂੰ ਕਹਿਣਗੇ ਅਸੀਂ ਤੁਹਾਨੂੰ ਇੰਨੇ ਲੱਖ ਦੇ ਦਾਂਗੇ, 20 ਲੱਖ ਦੇ ਦਾਂਗੇ, 30 ਲੱਖ, ਬਟ ਤੁਸੀਂ ਇਹ ਸਾਡੀ ਜਿਹੜੀ ਹੈਗੀ ਇੰਟਰੋਗੇਸ਼ਨ, ਸਸਟੇਨਡ ਇੰਟਰੋਗੇਸ਼ਨ 'ਚ ਇੱਕੋ ਹੀ ਗੱਲ ਸਾਹਮਣੇ ਆਈ ਹੈ ਕਿ ਕਿਸੇ ਨੂੰ 5000 ਦਿੰਦੇ ਨੇ, ਕਿਸੇ ਨੂੰ 10,000 ਦਿੰਦੇ ਨੇ ਤੇ ਉਹਨਾਂ ਨੂੰ ਵਿਦੇਸ਼ ਲੈ ਕੇ ਜਾਣ ਦਾ ਵੀ ਲਾਲਚ ਦਿੰਦੇ ਨੇ।
ਬਾਹਰ ਲੈ ਕੇ ਜਾਣ ਦਾ ਵੀ, ਵਿਦੇਸ਼ ਲੈ ਕੇ ਜਾਣ ਦਾ ਵੀ ਲਾਲਚ ਦਿੰਦੇ ਨੇ।
ਬਟ ਉਹ ਵੀ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਫੋਰਨ ਲਾਜ਼ ਨੇ ਕਿੰਨੇ ਸਟ੍ਰਿਕਟ ਨੇ, ਤੇ ਤੁਸੀਂ ਇਸ ਝਾਂਸੇ 'ਚ ਨਾ ਆਓ, ਆਪਣੀ ਮਿਹਨਤ ਕਰੋ। ਸਾਡੇ ਮਾਣਯੋਗ ਸੀਐਮ ਸਾਹਿਬ ਬਹੁਤ ਹੀ ਜ਼ਿਆਦਾ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੇ, ਰੰਗਲਾ ਪੰਜਾਬ ਬਣਾਉਣ ਦੇ ਲਈ ਸਕਸ਼ਮ ਕਦਮ ਚੱਕ ਰਹੇ ਨੇ। ਅਸੀਂ ਵੀ ਉਸ ਵੱਲ ਕਦਮ ਵਧਾਉਂਦੇ ਹੋਏ ਆਪਣੀ ਮਿਹਨਤ ਕਰੀਏ ਤੇ ਆਪਣਾ ਕੋਈ ਜ਼ਿੰਦਗੀ 'ਚ ਨਾਂ ਰੋਸ਼ਨ ਕਰੀਏ, ਆਪਣਾ ਤੇ ਆਪਣੇ ਪਰਿਵਾਰ ਦਾ ਤੇ ਆਪਣੀ ਸੁਸਾਇਟੀ ਦਾ।
ਠੀਕ ਹੈ sir.
Thank you.